Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। ਵੌਇਸ ਆਫ ਬਟਾਲਾ ਵੱਲੋਂ ਲਗਾਏ ਗਏ 100 ਤੋਂ ਵੱਧ ਵੱਖ-ਵੱਖ ਤਰ੍ਹਾਂ ਦੇ ਬੂਟੇ, ਡਾਕਟਰ ਲਖਬੀਰ ਸਿੰਘ ਭਾਗੋਵਾਲੀਆ। ਸ਼ਹਿਰ ਦੇ ਪਤਵੰਤੇ ਸੱਜਣ ਨਹੀਂ ਥੱਕ ਰਹੇ ਹਨ ਵੌਇਸ ਆਫ ਬਟਾਲਾ ਦੀਆਂ ਤਾਰੀਫਾਂ ਕਰਦੇ। ਅੱਜ ਸਥਾਨਕ ਵੌਇਸ ਆਫ ਬਟਾਲਾ ਵੱਲੋਂ ਡ੍ਰੀਮ ਸਿਟੀ ਕਲੋਨੀ ਅੰਮ੍ਰਿਤਸਰ ਜਲੰਧਰ ਬਾਈਪਾਸ ਉੱਪਰ ਪਲਾਂਟੇਸ਼ਨ ਜਾਰੀ ਰੱਖੀ ਗਈ ਅਤੇ ਹਰਿਆ ਭਰਿਆ, ਸਵੱਛ ਅਤੇ ਖੂਬਸੂਰਤ ਬਟਾਲਾ ਪ੍ਰੋਜੈਕਟ ਤਹਿਤ 100 ਤੋਂ ਉੱਪਰ ਵੱਖ-ਵੱਖ ਤਰ੍ਹਾਂ ਦੇ ਬੂਟੇ ਖਾਲਸਾ ਏਡ ਦੇ ਵਲੰਟੀਅਰਸ ਦੇ ਸਹਿਯੋਗ ਨਾਲ ਲਗਾਏ ਗਏ। ਇਸ ਮੌਕੇ ਸ਼ਾਮਲ ਸ਼ਖਸੀਅਤਾਂ ਵਿੱਚ ਕਲੋਨੀ ਦੇ ਮਾਲਕ ਅਸ਼ੋਕ ਲੂਥਰਾ ਅਤੇ ਉਹਨਾਂ ਦੇ ਸਾਹਿਬਜ਼ਾਦੇ ਸ਼੍ਰੀ ਸੋਨੂ ਲੂਥਰਾ ਜੀ, ਡਾਕਟਰ ਹਰਪਾਲ ਸਿੰਘ, ਡਾਕਟਰ ਕਮਲਜੀਤ ਸਿੰਘ ਕੇਜੇ, ਵੌਇਸ ਆਫ ਬਟਾਲਾ ਦੇ ਫਾਊਂਡਰ ਮੈਂਬਰ, ਉਹਨਾਂ ਦੇ ਸੁਪੁੱਤਰ ਜਸਜੀਤ ਸਿੰਘ ਅਤੇ ਉਹਨਾਂ ਦੀ ਸਮੁੱਚੀ ਟੀਮ ਵੌਇਸ ਆਫ ਧਾਰੀਵਾਲ, ਡਾਕਟਰ ਲਖਬੀਰ ਸਿੰਘ ਭਾਗੋਵਾਲੀਆ, ਮੁੱਖ ਸੇਵਾਦਾਰ ਵੌਇਸ ਆਫ ਬਟਾਲਾ, ਰਾਜੀਵ ਵਿਗ ਜੀ, ਜਨਰਲ ਸੈਕਟਰੀ ਬਟਾਲਾ ਕਲੱਬ ਅਤੇ ਵੌਇਸ ਆਫ ਬਟਾਲਾ ਦੇ ਉਪ ਪ੍ਰਧਾਨ ਦੀਪਕ ਪਥਰੀਆ ਜੀ, ਨੀਂਵ ਵੈਲਫੇਅਰ, ਪਲਵਿੰਦਰ ਸਿੰਘ ਲੰਬਰਦਾਰ, ਐਮਸੀ ਬਟਾਲਾ ਕਾਰਪੋਰੇਸ਼ਨ, ਹਰਦੀਪ ਸਿੰਘ ਬਾਜਵਾ ਜੀ, ਐਕਸ ਪ੍ਰਧਾਨ ਰੋਟਰੀ ਕਲੱਬ, ਸੁਖਦੇਵ ਸਿੰਘ ਅਤੇ ਏਐਸਆਈ ਸੁੱਚਾ ਸਿੰਘ ਗੁਰੂ ਨਾਨਕ ਨਗਰ ਬਟਾਲਾ, ਮਾਸਟਰ ਜੋਗਿੰਦਰ ਸਿੰਘ ਜੀ ਅਚਲੀ ਗੇਟ ਅਤੇ ਮਾਸਟਰ ਪ੍ਰੇਮ ਸਿੰਘ, ਪ੍ਰੋਫੈਸਰ ਜਸਬੀਰ ਸਿੰਘ, ਬਲਦੇਵ ਸਿੰਘ ਬਸਰਾ ਤੇ ਅਨੇਕਾਂ ਹੀ ਹੋਰ ਪਤਵੰਤੇ ਸੱਜਣਾਂ ਨੇ ਹਾਜ਼ਰ ਹੋ ਕੇ ਕਲੋਨੀ ਡਿਵੈਲਪ ਕਰ ਰਹੇ ਖੁੱਲਰ ਪਰਿਵਾਰ ਅਤੇ ਉਹਨਾਂ ਦੇ ਭਾਈਵਾਲਾਂ ਦਾ ਮਨ ਮੋਹ ਲਿਆ। ਅੱਜ ਪਲਾਂਟੇਸ਼ਨ ਦੀ ਅਹਿਮ ਗੱਲ ਇਹ ਸੀ ਕਿ ਡਾਕਟਰ ਕੇਜੇ ਸਿੰਘ ਕਲਸੀ, ਕੇਜੇ ਹਸਪਤਾਲ ਬਟਾਲਾ ਨੇ ਆਪਣੇ ਸਾਹਿਬਜ਼ਾਦੇ ਦਾ ਜਨਮਦਿਨ ਹੋਣ ਤੇ ਵੀ ਸਮਾਜ ਦੇ ਹਿੱਤਾਂ ਨੂੰ ਤਰਜੀਹ ਦਿੰਦੇ ਹੋਏ ਹਾਜ਼ਰੀ ਭਰੀ। ਡਾਕਟਰ ਕੇਜੇ ਸਿੰਘ ਦੇ ਬੇਟੇ ਦਾ ਜਨਮਦਿਨ ਅੱਜ ਬਹੁਤ ਹੀ ਚਾਅ ਤੇ ਪਿਆਰ ਨਾਲ ਵੌਇਸ ਆਫ ਬਟਾਲਾ ਦੇ ਸਮੁੱਚੇ ਪ੍ਰਤੀਨਿਧੀਆਂ ਤੇ ਮੈਂਬਰਸ ਅਤੇ ਅਸ਼ੋਕ ਲੂਥਰਾ ਜੀ ਵੱਲੋਂ ਕੇਕ ਕੱਟ ਕੇ ਮਨਾਇਆ ਗਿਆ ਅਤੇ ਆਏ ਹੋਏ ਸਾਰੇ ਮੈਂਬਰਸ ਦੀ ਪ੍ਰਾਹੁਣਾਚਾਰੀ ਵੀ ਕੀਤੀ ਗਈ। ਇਸ ਮੌਕੇ ਲੂਥਰਾ ਪਰਿਵਾਰ ਨੇ ਬੂਟਿਆਂ ਨੂੰ ਸਾਂਭਣ ਦੀ ਸਮੁੱਚੀ ਜ਼ਿੰਮੇਵਾਰੀ ਆਪਣੇ ਉੱਪਰ ਲਈ। ਆਓ ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ ਤੇ ਸੁਣਦੇ ਹਾਂ ਕੀ ਹੈ ਕਹਿਣਾ ਵੌਇਸ ਆਫ ਬਟਾਲਾ ਦੇ ਮੇਨ ਅਹੁਦੇਦਾਰਾਂ ਦਾ।
ਜੀ, ਸਤਿ ਸ਼੍ਰੀ ਅਕਾਲ। ਮੈਂ ਨੀਰਜ ਲੂਥਰਾ, ਜੋਗੇਸ਼ਰ ਦੇਵ ਜੀ ਦੇ ਨਾਲ ਸਭ ਦਾ ਬਹੁਤ thanks ਕਰਨਾ, ਨੀਵ, ਸਹਾਰਾ ਕਲੱਬ, ਵੌਇਸ ਆਫ ਬਟਾਲਾ ਦਾ, ਕਿ ਇੰਨਾ ਉਹਨਾਂ ਨੇ ਵਧੀਆ ਉਪਰਾਲਾ ਕੀਤਾ ਹੈ ਕਿ ਗੋ ਗ੍ਰੀਨ ਦੇ ਮੁਹਿੰਮ ਦੇ ਤਹਿਤ ਗ੍ਰੀਨਰੀ ਦਾ। ਮੈਨੂੰ ਉਸ ਦੇਖ ਕੇ ਇੰਨਾ ਮਨ ਖੁਸ਼ ਹੋਇਆ ਕਿ ਇੰਨੇ ਨੇ ਵੱਡੇ ਸਾਰੇ ਡਾਕਟਰ ਸਾਹਿਬ, ਸਾਰੇ ਡਾਕਟਰ ਆਏ ਨੇ, ਸਾਰੇ ਇੰਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਵੇਰੇ 5:30 ਵਜੇ ਦੇ ਆ ਕੇ ਪੌਦੇ ਲਗਾਉਂਦੇ ਪਏ ਆ। ਮੇਰਾ ਇੱਕ ਬੜਾ ਅੱਛਾ ਐਕਸਪੀਰੀਅੰਸ ਹੈ ਵਾਲਾ ਦੇਖਣਾ ਵੀ, ਤੇ ਅਸੀਂ ਵਾਅਦਾ ਕਰਨਾ ਹੈ ਕਿ ਜੋ ਉਹਨਾਂ ਨੇ ਸਾਡੇ ਤੇ ਪੌਦੇ ਲਗਾਉਣ ਦਾ ਇੱਥੇ ਵਿਸ਼ਵਾਸ ਦਵਾਇਆ ਕਿ ਅਸੀਂ ਸੰਭਾਲ ਰੱਖਾਂਗੇ, ਅਸੀਂ ਉਹਦੇ ਤੇ ਖਰੇ ਉਤਰਾਂਗੇ ਤੇ ਅੱਗੋਂ ਵੀ ਇਹਨਾਂ ਦੇ ਨਾਲ ਹੋਰ ਵੀ ਕੋਈ ਵੀ ਹੈਲਪ ਚਾਹੀਦੀ ਹੈ, ਅਸੀਂ ਹਰ ਵੇਲੇ ਹਾਜ਼ਰ ਹਾਂ।
ਮੇਰਾ ਨਾਮ ਯੋਗੇਸ਼ ਸਹਦੇਵ ਤੇ ਨੀਰਜ ਲੂਥਰਾ ਜੀ। ਅਸੀਂ ਸਾਰੀ ਸਮੁੱਚੀ ਟੀਮ ਦਾ, ਬਟਾਲੇ ਦੇ ਸਰ, ਵੌਇਸ ਆਫ ਬਟਾਲਾ, ਨੀਵ, ਐਨਜੀਓ ਤੇ ਜਿਹੜੇ ਜਿਹੜੇ ਵੀ ਸਾਰੇ ਸੱਜਣ ਪਤਵੰਤੇ ਆਏ ਨੇ, ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰ। ਗੋ ਗ੍ਰੀਨ ਮੁਹਿੰਮ ਦੇ ਤਹਿਤ ਇਹਨਾਂ ਨੇ ਅੱਜ ਪਲਾਂਟਸ ਲਗਾਏ ਨੇ।
ਕੱਲ੍ਹ ਵੀ ਬਹੁਤ ਪਲਾਂਟਸ ਲਗਾ ਕੇ ਗਏ ਨੇ।
ਹਾਂਜੀ, ਕੱਲ ਵੀ ਬਹੁਤ ਜ਼ਿਆਦਾ ਪਲਾਂਟਸ ਲਗਾਏ ਸੀ ਤੇ ਆਪਾਂ ਹੁਣ ਇਹ ਹੈ ਕਿ ਪਲਾਂਟਸ ਇਹਨਾਂ ਨੇ ਲਗਾਤੇ, ਅੱਗੋਂ ਇਹਨਾਂ ਨੂੰ ਪਾਲਣ ਦੀ ਜ਼ਿੰਮੇਵਾਰੀ ਸਾਡੀ ਹੈ। ਅਸੀਂ ਡ੍ਰੀਮ ਟਾਊਨ ਕਲੋਨੀ ਬਟਾਲਾ ਦੇ ਆਉਂਦਾ ਨਾ ਦੋਨੋਂ, ਤੇ ਅਸੀਂ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਹਨਾਂ ਚੋਂ ਇੱਕ ਵੀ ਬੂਟਾ ਨਹੀਂ ਮਰਨ ਦਿਆਂਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ ਕੇਜੇ। ਅੱਜ ਅਸੀਂ ਵਾਇਸ ਆਫ ਬਟਾਲਾ ਦੀ ਤਰਫੋਂ ਡ੍ਰੀਮ ਟਾਊਨ, ਜਿਹੜੀ ਕਿ ਬਹੁਤ ਹੀ ਅੱਛੀ ਸੋਹਣੀ ਕਲੋਨੀ ਬਟਾਲਾ ਸ਼ਹਿਰ ਦੇ ਨਾਲ ਬਣੀ ਹੈ, ਉਹਦੇ ਵਿੱਚ ਬੂਟੇ ਲਗਾਉਣ ਲਈ ਆਏ ਹਾਂ ਔਰ ਬੂਟੇ ਲਗਾਉਣ ਲਈ ਵਾਇਸ ਆਫ ਬਟਾਲਾ the sorry team ਪਹੁੰਚੀ ਹੈ। ਵੱਖ-ਵੱਖ ਆਰਗੇਨਾਈਜੇਸ਼ਨ ਦੇ ਹੋਰ ਵੀ ਲੋਕ ਪਹੁੰਚੇ ਨੇ ਔਰ ਇਹ ਸਮਾਂ ਜਿਹੜਾ ਸਾਵਣ ਦਾ ਮਹੀਨਾ ਚੱਲ ਰਿਹਾ ਹੈਗਾ, ਇਹਦੇ ਵਿੱਚ ਵਰਖਾ ਕਰਕੇ, ਬਰਸਾਤਾਂ ਕਰਕੇ ਧਰਤੀ ਮਾਂ ਦੀ ਗੋਦ ਜਿਹੜੀ ਹੈਗੀ, ਉਹ ਬੂਟੇ ਲੈਣ ਲਈ ਬਹੁਤ ਵਧੀਆ ਸਮਾਂ ਹੈਗਾ ਤੇ 100% ਇਹ ਬੂਟੇ ਜਿਹੜੇ ਨੇ ਪਲ ਜਾਣੇ ਹੈਗੇ। ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਜਿੱਥੇ ਜਿੱਥੇ ਵੀ ਜਗ੍ਹਾ ਮਿਲਦੀ ਹੈ, ਇਹ ਸਮਾਂ ਬੂਟੇ ਲਗਾਉਣ ਦਾ ਹੈਗਾ, ਜ਼ਰੂਰ ਲਗਾਓ, ਕਿਉਂਕਿ ਬੂਟਿਆਂ ਦੇ ਨਾਲ ਹਰਿਆਲੀ ਹੈ, ਹਰਿਆਲੀ ਦੇ ਨਾਲ ਆਕਸੀਜਨ ਹੈ, ਆਕਸੀਜਨ ਦੇ ਨਾਲ ਹੀ ਸਾਡਾ ਜੀਵਨ ਹੈਗਾ। ਧੰਨਵਾਦ।
ਮੇਰਾ ਨਾਮ ਜਸਜੀਤ ਹੈ ਤੇ ਮੈਂ ਅੱਜ ਆਪਣੇ ਜਨਮ ਦਿਨ ਤੇ ਵਾਇਸ ਆਫ ਬਟਾਲਾ ਦੀ ਤਰਫੋਂ ਡ੍ਰੀਮ ਟਾਊਨ ਬਟਾਲਾ ਵਿਖੇ ਬੂਟੇ ਲਗਾ ਰਿਹਾ। ਜੇ ਆਪਾਂ ਬੂਟੇ ਨਾ ਲਗਾਈਏ ਤੇ ਸਾਨੂੰ ਹਵਾ ਤੇ ਆਕਸੀਜਨ ਨਹੀਂ ਮਿਲੇਗੀ। ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਪਣੇ ਘਰਾਂ ਵਿੱਚ ਇੱਕ ਇੱਕ ਬੂਟਾ ਲਾਇਆ ਜਾਵੇ ਤਾਂ ਕਿ ਵਾਤਾਵਰਨ ਹੈ ਉਹ ਸ਼ੁੱਧ ਹੋ ਜਾਏ। ਧਰਤੀ ਮਾਂ ਨੂੰ ਬੂਟਿਆਂ ਦੀ ਬਹੁਤ ਲੋੜ ਹੁੰਦੀ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਇੱਕ ਵਾਰੀ ਫੇਰ ਅਪੀਲ ਕਰਦਾ ਕਿ ਬੂਟੇ ਜ਼ਰੂਰ ਲਗਾਓ। ਬਹੁਤ ਬਹੁਤ ਧੰਨਵਾਦ ਜੀ।
ਮੈਂ ਕੁਲਵਿੰਦਰ ਸਿੰਘ ਲੰਬੜਦਾਰ, ਕੌਂਸਲਰ ਬਟਾਲਾ। ਅੱਜ ਗੁਰੂ ਨਾਨਕ ਸਾਹਿਬ ਜੀ ਦਾ ਜੋ ਉਪਦੇਸ਼ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੇ ਉਪਦੇਸ਼ ਦੇ ਮੁਤਾਬਕ ਸਾਡੇ ਵਾਇਸ ਆਫ ਬਟਾਲਾ ਦੇ ਜਿਹੜੇ ਮੁੱਖ ਸੇਵਾਦਾਰ ਡਾਕਟਰ ਲਖਵੀਰ ਸਿੰਘ ਭੱਗੋਵਾਲੀਆ, ਨੀਮ ਕਲੱਬ, ਸਹਾਰਾ ਕਲੱਬ, ਲਾਇਨਜ਼ ਕਲੱਬ ਤੇ ਹੋਰ ਬੜੀਆਂ ਸੰਸਥਾ ਵੱਲੋਂ ਡਾਕਟਰ ਕੇਜੇ ਸਿੰਘ ਆਏ ਨੇ ਧਾਰੀਵਾਲ ਤੋਂ, ਹੋਰ ਵੀ ਪਤਵੰਤੇ ਆਏ ਨੇ। ਅੱਜ ਇੱਥੇ ਡ੍ਰੀਮ ਟਾਊਨ ਕਲੋਨੀ ਜਿਹੜੀ ਆ ਬਟਾਲੇ ਦੇ ਵਿੱਚ, ਉੱਥੇ ਸ਼ਾਨਦਾਰ ਤੇ ਫੁੱਲਦਾਰ ਤੇ ਫਲਦਾਰ ਵੀ ਬੂਟੇ ਜਿਹੜੇ ਲੱਗ ਰਹੇ ਨੇ। ਇਹ ਬੜਾ ਵੱਡਾ ਉਪਰਾਲਾ ਵਾ ਵਾਇਸ ਆਫ ਬਟਾਲਾ ਦਾ। ਸੋ ਅਸੀਂ ਸਾਰੇ ਇਹਨਾਂ ਦਾ ਧੰਨਵਾਦ ਕਰਦੇ ਹਾਂ। ਜੇ ਸਾਰੇ ਅਸੀਂ ਇੱਕ ਇੱਕ ਬੂਟਾ ਲਾ ਦਈਏ, ਅੱਜ ਧਰਤੀ ਦੀ ਜਿਹੜੀ ਗੋਦ ਵਾ ਉਹ ਬੂਟੇ ਲੈਣ ਵਾਸਤੇ ਤਿਆਰ ਆ, ਲਾਉਣ ਜੋਗਾ। ਮੈਂ ਕਹਿੰਦਾ ਸਾਰਿਆਂ ਨੂੰ ਵਾਹਿਗੁਰੂ ਸੁਮੱਤ ਬਖਸ਼ੇ ਤੇ ਅਸੀਂ ਆਕਸੀਜਨ ਮਿਲਣੀ ਸਾਨੂੰ ਬੂਟਿਆਂ ਤੋਂ, ਹਰਿਆਲੀ ਮਿਲਣੀ ਬੂਟਿਆਂ ਤੋਂ ਤੇ ਜੀਵਨ ਮਿਲਣਾ ਇਹਦੇ ਤੋਂ ਸਾਨੂੰ। ਜੇ ਅਸੀਂ ਨਾ ਰਹੇ ਤੇ ਫਿਰ ਸਭ ਕੁਝ ਵਿਅਰਥ ਵਾ। ਇੰਨੀਆਂ ਕੁ ਬੇਨਤੀ ਕਰਦਾ ਕਿ ਹੁਣ ਸਮਾਂ ਵਾ ਬੂਟਾ ਲਾਉਣ ਦਾ, ਸਾਰੇ ਬੂਟੇ ਲਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗ੍ਰੀਨ ਟਾਊਨ ਦੇ ਵਿੱਚ ਵਾਇਸ ਆਫ ਬਟਾਲਾ ਦੇ ਜਿਹੜੇ ਜਿੰਨੇ ਵੀ ਸਾਰੇ ਪਤਵੰਤੇ ਹਨ, ਉਹ ਅੱਜ ਪਹੁੰਚ ਕੇ ਧਰਤੀ ਮਾਂ ਦਾ ਸ਼ਿੰਗਾਰ ਜਿਹੜਾ ਹੈ, ਵਾਤਾਵਰਨ ਦੀ ਰੱਖਿਆ ਵਾਸਤੇ ਬੂਟੇ ਜਿਹੜੇ ਹਨ, ਦਰਖਤ ਲਾਏ ਜਾ ਰਹੇ ਹਨ। ਇਹ ਜਿਸ ਤਰ੍ਹਾਂ ਪਿਛਲੇ ਸਾਲ ਲਗਭਗ 7000 ਦੇ ਲਗਭਗ ਲਾਏ ਸੀ, ਐਤਕਾਂ 10,000 ਬੂਟੇ ਲਾਉਣ ਦਾ ਤੇ ਪਾਲਣ ਦਾ ਵੀ ਜਿਹੜਾ ਹੈ ਉਹ ਉਪਰਾਲਾ ਜਿਹੜਾ ਹੈ ਵਾਇਸ ਆਫ ਬਟਾਲਾ ਕਰ ਰਿਹਾ ਹੈ ਤੇ ਉਹ ਸ਼ਹਿਰ ਵਾਸੀਆਂ ਦਾ ਬੜਾ ਪੂਰਾ ਸਹਿਯੋਗ ਹੈ। ਅਸੀਂ ਇਸੇ ਤਰ੍ਹਾਂ ਚਾਹੁੰਦੇ ਹਾਂ ਕਿ ਅਸੀਂ ਬੂਟੇ ਲਾਏ ਨੇ ਤੇ ਜਿਨ੍ਹਾਂ ਜਿਨ੍ਹਾਂ ਦੇ ਥਾਵਾਂ ਤੇ ਲਾਏ ਨੇ, ਉਹ ਇਸ ਦਾ ਸੰਭਾਲ ਕਰਨਗੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਮੈਂ ਡਾਕਟਰ ਲਖਬੀਰ ਸਿੰਘ ਭਾਗੋਵਾਲੀਆ, ਮੁੱਖ ਸੇਵਾਦਾਰ ਵਾਇਸ ਆਫ ਬਟਾਲਾ। ਅੱਜ ਅਸੀਂ ਜਿਹੜੇ ਲੂਥਰਾ ਸਾਹਿਬ ਦੇ ਨਾਲ ਇੱਥੇ ਆਏ, ਇਹਨਾਂ ਨੇ ਕਲੋਨੀ ਜਿਹੜੀ ਕੱਟੀ ਆ, ਡ੍ਰੀਮ ਟਾਊਨ ਕਲੋਨੀ ਆ ਬਾਈਪਾਸ ਦੇ ਉੱਪਰ, ਬਹੁਤ ਹੀ ਵਧੀਆ ਕਲੋਨੀ ਆ, ਬੜੀਆਂ ਚੌੜੀਆਂ ਸੜਕਾਂ, ਹਵਾਦਾਰ, ਮਤਲਬ ਕੋਠੀਆਂ ਬਹੁਤ ਬਹੁਤ 5-5 ਕਨਾਲਾਂ 'ਚ ਕੋਠੀਆਂ ਬਣ ਰਹੀਆਂ ਇੱਥੇ। ਬਹੁਤ ਵਧੀਆ ਕਲੋਨੀ ਆ, ਉਹਦੇ ਵਿੱਚ ਦਰਖਤ ਲਾਉਣ ਲਈ ਵਾਇਸ ਆਫ ਬਟਾਲਾ ਦੇ ਸਾਰੇ ਨੁਮਾਇੰਦੇ ਜਿਹੜੇ ਪਹੁੰਚੇ ਆ, ਤੇ ਮੈਂ ਉਹਨਾਂ ਜਿਹੜੇ ਪਹੁੰਚੇ ਨੁਮਾਇੰਦੇ ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਇਹ green clean and beautiful Batala ਦੇ ਤਹਿਤ ਸਾਰੇ ਜਿਹੜੇ ਬੂਟੇ ਆ ਉਹ ਲਗਾਏ ਜਾ ਰਹੇ ਆ। ਜਿਵੇਂ ਕਿ ਤੁਸੀਂ ਸਭ ਜਾਣਦੇ ਹੀ ਹੋ, ਪਿਛਲੇ ਸਾਲ ਅਸੀਂ 7000 ਬੂਟੇ ਲਾਏ ਸੀ ਤੇ ਐਰਕਾਂ ਆਪਾਂ ਅਹਿਦ ਕੀਤਾ ਕਿ ਆਪਾਂ 20,000 ਬੂਟੇ ਲਗਾਉਣੇ ਆ। ਸੋ ਇਹੋ ਜਿਹੇ ਲੋਕਾਂ ਦਾ ਸਾਨੂੰ ਸਹਿਯੋਗ ਮਿਲਦਾ ਰਿਹਾ ਤੇ ਜ਼ਰੂਰ ਆਪਾਂ ਇਸ ਮਕਸਦ ਦੇ ਵਿੱਚ ਕਾਮਯਾਬ ਹੋਵਾਂਗੇ, ਤਾਂ ਹੀ ਸਾਡੀਆਂ ਆਉਣ ਵਾਲੀਆਂ ਜਨਰੇਸ਼ਨ ਜਿਹੜੀਆਂ ਉਹ ਸੇਫ ਰਹਿ ਸਕ। ਗੁਰਬਾਣੀ ਪਵਿੱਤਰ ਨੇ ਕਿਹਾ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਇਹਨਾਂ ਤਿੰਨਾਂ ਚੀਜ਼ਾਂ ਦੀ ਤਾਂ ਹੀ ਆਪਾਂ ਰੱਖਿਆ ਕਰ ਸਕਦੇ ਹਾਂ ਜੇ ਆਪਾਂ ਬੂਟੇ ਲਗਾਈਏ, ਤੇ ਆਪਾਂ ਕੁਦਰਤ ਨਾਲ ਕੁਦਰਤ ਦੀ ਰਾਖੀ ਵੀ ਕਰ ਸਕਦੇ ਹਾਂ, ਕੁਦਰਤ ਨੂੰ ਬਚਾ ਵੀ ਸਕਦੇ ਹਾਂ। ਨਹੀਂ ਤੇ ਆਉਣ ਵਾਲਾ ਸਮਾਂ ਬਹੁਤ ਭਿਆਨਕ ਹੈ। ਫੁੱਟ ਵੀ ਕਿਤੇ ਜਗ੍ਹਾ ਮਿਲਦੀ ਤਾਂ ਉੱਥੇ ਜ਼ਰੂਰ ਹਰ ਇੱਕ ਨੂੰ ਉਪਰਾਲਾ ਕਰਨਾ ਚਾਹੀਦਾ ਤਾਂ ਆਪਣਾ ਯੋਗਦਾਨ ਪਾਉਣਾ ਚਾਹੀਦਾ। ਸੋਨੂ ਭਾਜੀ ਜਿਹੜੇ ਸਾਡੇ ਜਿਊਲਰਸ ਵਾਲੇ ਆ, ਇਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਤੁਸੀਂ ਬੂਟੇ ਲਾ ਦਿਓ, ਪਾਲਣਾ ਉਹਨਾਂ ਦੀ ਜ਼ਿੰਮੇਵਾਰੀ ਹੈ। ਇੱਕ ਇੱਕ ਬੂਟਾ ਪਾਲਾਂਗੇ, ਉਹਨਾਂ ਨੂੰ ਖਾਦ ਵੀ ਪਾਵਾਂਗੇ, ਉਹਨਾਂ ਨੂੰ ਗੋਡੀ ਵੀ ਕਰਾਂਗੇ, ਉਹਨਾਂ ਨੂੰ ਵੱਡੇ ਵੀ ਕਰਾਂਗੇ, ਟਰੀ ਗਾਰਡ ਵੀ ਲਾਵਾਂਗੇ। ਇਹਨਾਂ ਨੇ ਸਾਨੂੰ ਪੂਰਾ ਵਿਸ਼ਵਾਸ ਦਵਾਇਆ। ਸੋ ਮੈਂ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਕਿ ਇਹ ਇਹੋ ਜਿਹੇ ਉਪਰਾਲੇ ਕਰ ਰਹੇ ਆ ਤਾਂ ਔਰ ਸਾਨੂੰ ਵਾਇਸ ਆਫ ਬਟਾਲਾ ਨੂੰ ਹਰ ਤਰ੍ਹਾਂ ਦਾ ਸਹਿਯੋਗ ਦੇਣ ਦੀ ਵੀ ਅਗਾਂਹ ਆਸ਼ਵਾਸਨ ਦਿੱਤਾ। Thank you. ਹੁਣ ਤੱਕ ਵੇਖੋ 150-200 ਬੂਟਾ ਲਾ ਚੁੱਕਾ ਤੇ ਅਸੀਂ ਟੋਟਲ 500 ਬੂਟਾ ਇੱਥੇ ਲੱਗਣਾ, ਉਹ ਅਸੀਂ ਜਿਹੜਾ ਵਾ ਐਡ ਕੀਤਾ ਕਿ ਅਸੀਂ ਸਾਰੇ।